ਮਾਨਸਾ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢਣ ਵਾਲੇ ਪਰਵਿੰਦਰ ਸਿੰਘ ਝੋਟਾ, ਜਿਸ ਨੂੰ ਕਿ ਇਸ ਮੁਹਿੰਮ ਦੇ ਕਰਕੇ ਕਾਫੀ ਵੱਡੀਆਂ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪਿਆ, ਫਿਰ ਚਾਹੇ ਉਹ ਪਹਿਲਾਂ ਗ੍ਰਿਫਤਾਰੀ ਦੀ ਗੱਲ ਹੋਵੇ ਜਾਂ ਫਿਰ ਇੱਕ ਵਾਰ ਪਰਵਿੰਦਰ ਝੋਟਾ ਤੇ ਹੋਏ ਹਮਲੇ ਦੀ ਗੱਲ ਹੋਵੇ। ਪਰ ਹੁਣ ਇੱਕ ਵਾਰ ਫਿਰ ਤੋਂ ਜਦੋਂ ਜਵਾਹਰ ਕੇ ਪਿੰਡ ਵਿਖੇ, ਜਿੱਥੇ ਕਿ ਸਿੱਧੂ ਮੂਸੇਵਾਲੇ ਤੇ ਹਮਲਾ ਹੋਇਆ ਸੀ, ਉਸੇ ਪਿੰਡ ਦੇ ਵਿੱਚ ਇੱਕ ਸ਼ਖਸ ਨੂੰ ਫੜਨ ਦੇ ਲਈ ਪਰਵਿੰਦਰ ਝੋਟਾ ਅਤੇ ਉੱਥੋਂ ਪਿੰਡ ਦੀ ਜੋ ਕਮੇਟੀ ਸੀ ਨਸ਼ਿਆਂ ਖਿਲਾਫ ਬਣਾਈ ਹੋਈ, ਉਸ ਵੱਲੋਂ ਇੱਕ ਸ਼ਖਸ ਜੋ ਕਿ ਨਸ਼ੇ ਵੇਚ ਰਿਹਾ ਸੀ ਉਸ ਦਾ ਘਿਰਾਓ ਕੀਤਾ ਗਿਆ, ਤਾਂ ਉਸ ਵੱਲੋਂ ਕਿਵੇਂ ਟੀਮ ਤੇ ਅਤੇ ਪਰਵਿੰਦਰ ਝੋਟਾ ਤੇ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਕਾਫੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਗਈ ਇਸ ਟੀਮ ਵੱਲੋਂ ਅਤੇ ਪਰਵਿੰਦਰ ਝੋਟਾ ਵੱਲੋਂ। ਤੇ ਇਸ ਮੌਕੇ ਦੀ ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਦੋਸਤੋ, ਇਸ ਤਰ੍ਹਾਂ ਨਸ਼ਾ ਵੇਚਣ ਵਾਲਿਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਜ਼ਰੂਰ ਕਮੈਂਟ ਕਰ ਦੇਣਾ, ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਇਸ ਬਾਰੇ ਤੁਸੀਂ ਕੀ ਸੋਚਦੇ ਹੋ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ, ਤੇ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਅਤੇ ਲਾਈਕ ਕਮੈਂਟ ਜ਼ਰੂਰ ਕਰ ਦੇਣਾ।
ਮੈਨੂੰ ਮਾਰ ਦੋ ਯਾਰ, ਤੁਸੀਂ ਮਾਰ ਦੋ।
ਨਹੀਂ
ਆ ਚੱਲੀ ਜਾਂਦੇ ਆ ਕੈਮਰੇ। ਤੂੰ ਹੁਣ ਤੂੰ ਪਹਿਲਾਂ ਵੀ ਆਇਆ ਸੀ ਨਾ, ਉਹਦੇ ਵੀ ਆਇਆ ਸੀ ਤੇ ਮੇਰੀ ਗੱਲ ਸੁਣ, ਉਹਦੇ ਵੀ ਨਜਾਇਜ਼ ਪਰਚਾ ਪਵਾਤਾ ਮੇਰੇ।
ਚੱਲੀ ਜਾਣ ਦੇ, ਹੁਣ ਵੀ ਆਏਗਾ, ਹੁਣ ਵੀ ਆਏਗਾ। ਉਹ ਤੂੰ ਵੇਚਦਾ ਨਸ਼ਾ ਸਾਰਾ ਦਿਨ ਯਾਰ, ਤੂੰ ਹਟਦਾ ਕਰ ਨਹੀਂ?
ਯਾਰ ਮੈਂ ਮੇਰੀ ਗੱਲ ਸੁਣ, ਜੇ ਮੈਥੋਂ ਫੜਿਆ ਹੱਥ ਚੋਂ ਫੜ ਕੇ ਲਗਾਏਗਾ ਮਰਜ਼ੀ ਕਰਾ ਦੀ, ਉਹ ਮਰਜ਼ੀ ਕਰਾ ਦੀ ਯਾਰ, ਠੀਕ ਆ।
ਆ ਤੇਰੇ ਮੂੰਹ ਤੇ ਕਹੀ ਜਾਂਦਾ। ਆ ਦੇਖ ਯਾਰ, ਕਹੀ ਜਾਂਦਾ ਆ ਸੁੱਕਾ ਇਹਨਾਂ ਸੁੱਕਾ ਵੇਚਦਾ
ਹਾਂ ਕਿਉਂ ਚੁੱਪ ਕਰ ਤੂੰ? ਨਜਾਇਜ਼ ਕਿਵੇਂ ਆ?
ਕਾਹਦਾ ਨਹੀਂ
ਕਿਹਦੇ ਕਿਹਦੋਂ ਫੜਿਆ? ਫੜ ਮੇਰੇ ਤੋਂ ਆਇਆ ਓਏ, ਦੱਸ ਮੈਂ ਤਾਂ ਲੈ ਕੇ ਗਿਆ।
ਆਇਆ? ਕਹੀ ਜਾਂਦਾ ਯਾਰ। ਲੈਤਾ ਕੀ ਤੋਂ ਸੀ ਤੂੰ? ਆ ਤੂੰ ਆਪ ਹੀ ਤਾਂ ਕਹਿੰਦਾ
ਗੱਲ ਸੁਣ, ਗੱਲ ਸੁਣ, ਤੂੰ ਵੀ ਮੇਰੀ ਗੱਲ ਸੁਣ, ਤੂੰ ਵੀ ਭਾਈ ਆਪਣਾ, ਠੀਕ ਆ? ਕੋਈ ਤੇਰੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਆ।
ਹਾਂ, ਪਰ ਮੈਂ ਤੈਨੂੰ ਕਦੋਂ ਕਿਹਾ ਦੋਸਤ? ਮੇਰਾ ਤੇਰਾ ਕੋਈ ਵੈਰ ਨਹੀਂ ਗੁਰਸ, ਮੈਂ ਤੈਨੂੰ ਉਹੀ ਤਾਂ ਗੱਲ ਸਮਝਾ ਰਿਹਾ, ਤੂੰ ਗੱਲ ਨਾਲ ਸਮਝਦਾ।
ਗੱਲ ਸੁਣ, ਗੱਲ ਸੁਣ, ਮੇਰੀ ਗੱਲ ਸੁਣ ਇੱਕ, ਮੇਰੀ ਤੂੰ ਵੀ ਗੱਲ ਸੁਣ ਲੈ ਇੱਕ, ਠੀਕ ਆ?
ਹਾਂ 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 ਹਾਂ
ਆ ਚੱਲੀ ਜਾਂਦੇ ਆ ਕੈਮਰੇ, ਜੇ ਇੱਥੇ ਕਿਤੇ ਕਿਤੇ ਵੀ ਤੈਨੂੰ ਦਿਸਿਆ ਮੈਂ, ਠੀਕ
ਹਾਂ,
ਛੋਟਾ ਗੱਲ ਸੁਣ,
ਆ, ਫੜਾਉਂਦਾ ਦਿਸਿਆ, ਕੁਛ ਮਰਜ਼ੀ ਕਰ ਲਈ, ਕੁਛ ਮਰਜ਼ੀ,
ਤੂੰ ਮੇਰੀ ਗੱਲ ਸੁਣ, ਝੂਠ ਨਾ ਮਾਰੀ। ਇੱਕ ਮਿੰਟ ਚੁੱਪ ਕਰ ਜਾ। ਹੁਣ ਤੇਰੇ ਸਾਹਮਣੇ ਬੋਲੂਗਾ, ਇਹਨੂੰ ਬੋਲਣ ਨਹੀਂ।
ਮੈਂ ਝੂਠ ਨਹੀਂ ਬੋਲਦਾ। ਇੱਕ ਮਿੰਟ ਮੇਰੀ ਗੱਲ ਸੁਣ
ਠੀਕ ਆ?
ਇਹਦੀ ਪਾ ਬੋਲੀ, ਇਹਨੇ ਸਾਨੂੰ ਕਿਹਾ, ਇਹਦੀ ਗੱਲ ਸੁਣ,
ਹਾਂ, ਇਹ
ਮੇਰੀ ਗੱਲ ਤਾਂ ਸੁਣ ਲੈ ਫਿਰ।
ਇਹਦੀ ਬੋਲ
ਐਂ ਤਾਂ ਬਾਹਲਾ ਕੁਛ ਕਹਿਣਗੇ ਇੱਥੇ, ਭੈਣ ਬਾਹਲੀ ਚਲਾਉਂਦੇ ਨੇ ਲੋਕ,
ਖੜ ਜਾ ਯਾਰ, ਖੜ ਜਾ ਇੱਕ ਮਿੰਟ,
ਤੂੰ ਪਹਿਲਾਂ ਗਾਲਾਂ ਕਾਹਤੋਂ ਕਰਦਾ ਗਾਲਾਂ ਕਿਉਂ ਕੱਢਦਾ ਯਾਰ?
ਠੀਕ ਆ? ਮੈਂ ਤਾਂ ਨਜਾਇਜ਼ ਉੱਤੇ ਵੀ ਮੇਰੇ ਤੇ ਪਰਚਾ ਦਿੱਤਾ, ਤੁਸੀਂ ਦਵਾਇਆ।
ਕਿਹਨੇ ਦਿੱਤਾ ਬਾਤੇ ਕਰਦਾ? ਤੂੰ ਯਾਰ ਚਿੱਟਾ ਵੇਚਦਾ ਵਿੱਕੀ, ਇਹ ਤਾਂ ਤੈਨੂੰ ਪਤਾ ਨਾ।
ਮੈਂ ਵੇਚਦਾ ਹੀ ਸ਼ਰੇਆਮ ਵੇਚਦਾ ਸੀ, ਪਹਿਲਾਂ ਵੇਚਦਾ ਸੀ ਯਾਰ, ਹੁਣ ਨਹੀਂ ਵੇਚਦਾ ਮੈਂ।
ਹੁਣ ਨਹੀਂ ਵੇਚਦਾ, ਹੁਣ ਨਹੀਂ ਵੇਚਦਾ ਨਾ। ਠੀਕ ਹੈ, ਇੱਕ ਮਿੰਟ ਚੁੱਪ ਕਰ।
ਤੂੰ ਫੜ ਲਈ, ਤੂੰ ਐਂ ਕਰੀ, ਜਦੋਂ ਤੈਨੂੰ ਫੜ ਲਿਆ ਯਾਰ, ਤੂੰ ਮੇਰੇ ਕੋਲੇ ਲਈ, ਠੀਕ ਆ?
ਇੱਕ ਮੈਂ ਮੇਰੀ ਗੱਲ ਸੁਣ,
ਕੁਛ ਮਰਜ਼ੀ ਕਰਾ ਦੀ,
ਇੱਕ ਮਿੰਟ ਗੱਲ ਸੁਣ,
ਉਹ ਮੈਂ ਕੁਛ, ਤੂੰ ਪਹਿਲਾਂ ਗੱਲ ਤਾਂ ਸੁਣ ਲੈ, ਕਰਾਉਣਾ
ਠੀਕ ਆ? ਹਾਂ, ਰਿਕਾਰਡਿੰਗਾਂ
ਗੱਲ ਤਾਂ ਸੁਣ ਲੈ।
ਪਹਿਲਾਂ ਮੇਰੀ ਗੱਲ ਸੁਣ।
ਕਰਾਈ ਜਾ ਯਾਰ, ਰਿਕਾਰਡਿੰਗਾਂ ਬਾਹਲਾ
ਆ ਮੇਰੀ
ਜੇਬ ਚ ਪਾ ਲਾ, ਜੇਬ ਚ ਪਾ ਦੇ ਜੀ।
ਕੁਛ। ਤੂੰ ਉਹਦੇ ਵੀ ਤੂੰ ਸਹੁੰ ਖਾਇਆ ਜਵਾਕਾਂ ਦੀ ਆਪਦਿਆਂ ਦੀ ਵੀ ਤੂੰ ਨਹੀਂ ਨਾ ਦਵਾਇਆ, ਤੂੰ ਵੀ ਨਾ ਨਹੀਂ ਦਵਾਇਆ ਜੇ, ਠੀਕ ਆ?
ਓਏ ਮੈਂ ਤੇਰਾ ਨਾ ਗੱਲ ਸੁਣ ਰਿਹਾ, ਸਾਨੂੰ ਕੀ ਲੋੜ ਆ ਯਾਰ ਕਿਸੇ ਦਾ ਉਹ ਕਰਨ ਦੀ?
ਹਾਂ, ਨਹੀਂ ਮੈਂ ਕਿਉਂ ਆਵਾਂ ਯਾਰ, ਮੈਂ ਕਿਉਂ ਆਵਾਂ?
ਕੀ ਲੋੜ ਆ? ਜਿਹੜਾ ਵੇਚੂ ਨੂੰ ਉਹ ਕਰਾਂਗੇ ਅਸੀਂ।
ਨਹੀਂ
ਕੋਈ ਕਹੀ ਜਾਂਦਾ ਤੇਰਾ ਨਾਮ ਹੈ, ਹੁਣ ਵੀ ਦਵਾਈ ਜਾਣਾ, ਪਹਿਲਾਂ ਗੱਲ ਤਾਂ ਸੁਣ ਲੈ। ਤੈਨੂੰ ਮੈਂ ਇੱਕ ਮਿੰਟ ਚੁੱਪ ਕਰ।
ਮੇਰੀ ਗੱਲ ਕਿਉਂ, ਮੈਂ ਕਿਉਂ ਸੁਣਿਆ ਯਾਰ? ਮੈਂ ਘਰੇ ਆਪਦੇ, ਜੇ ਮੈਂ ਕਿਤੇ ਗਿਆ ਹੋਵਾਂ, ਜੇ ਤੂੰ
ਤੈਨੂੰ
ਮੇਰੀ ਤਾਂ ਸੁਣ ਲੈ ਫਿਰ।
ਮੈਨੂੰ ਦਿੱਤਾ ਫੇਰ ਇੱਥੇ ਆ ਆ ਹੁਣ ਆ ਤਾਂ ਗਏ ਇਕੱਠੇ ਹੋ ਕੇ ਨਾ ਇਹ।
ਆ ਫੋਨ ਨੰਬਰ ਕਿਹਦਾ? ਤੂੰ ਇਹਨੂੰ ਵਿੱਕੀ ਨੂੰ ਫੋਨ ਕਰ। ਹਾਂ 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 ਹਾਂ, ਫੇਰ ਹਾਂ ਹਾਂ ਹਾਂ,
ਮੇਰੀ ਗੱਲ ਸੁਣ ਲੈ ਇੱਕ, ਆ ਇਕੱਠੇ ਹੋ ਕੇ ਆ ਤਾਂ ਗਏ, ਉਹਦੇ ਇਹਨਾਂ ਨੂੰ ਸਹੁੰ ਖਵਾ ਗੁਰਦੁਆਰੇ ਦੀ, ਆ ਕਿਰਪਾਨਾਂ ਪਾਈ ਫਿਰਦੇ ਆ ਵੀ ਮੈਥੋਂ ਚੀਜ਼ ਲੈ ਕੇ ਗਿਆ ਇਹ ਬੰਦਾ, ਵੀ ਮੈਂ ਕਿੱਥੇ ਸੀ? ਜੇ ਕੈਮਰਿਆਂ 'ਚ ਰਿਕਾਰਡਿੰਗ ਦਿਖਾ ਦੀ।
ਉਹ ਤੂੰ ਵੇਚਦਾ ਯਾਰ, ਤੇਰੇ ਚੇਲੇ ਵੇਚਦੇ ਨੇ, ਤੁਸੀਂ ਇਹਨਾਂ ਤੋਂ ਬਕਿਆਉਣਾ।
ਮੈਂ ਵੇਚਦਾ ਸੀ ਯਾਰ, ਵੇਚਦਾ ਸੀ, ਮੈਂ ਵੇਚਦਾ ਸੀ ਪਹਿਲਾਂ, ਵੇਚਦਾ ਸੀ।
ਹਾਂ, ਹੁਣ ਹਟ ਗਿਆ, ਹੁਣ ਜਮਾਂ ਹਟ ਗਿਆ, ਹਟ ਗਿਆ ਨਾ?
ਹਾਂ ਹਾਂ, ਹਟ ਗਿਆ, ਹਾਂ ਹਟ ਗਿਆ ਨਾ, ਮੈਂ ਤਾਂ ਜਮਾ ਨਹੀਂ ਵੇਚਦਾ ਯਾਰ।
ਵੇਚਦਾ ਨਾ, ਪੱਕੀ ਗੱਲ ਹੈ? ਸੌ ਖਾ ਗ੍ਰੰਥ ਸਾਹਿਬ ਵੇਚਦਾ ਨਹੀਂ ਤੂੰ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਇੱਕ, ਠੀਕ ਆ?
ਗੁਰੂ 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 ਗੁਰਦੁਆਰੇ ਚੜ, ਗ੍ਰੰਥ ਸਾਹਿਬ ਦੀ ਸੌਂ ਖਾ, ਦੋਨਾਂ ਦੀਆਂ ਖਾਨਾ।
ਗੁਰੂ ਓਏ ਖੜ ਜਾ, ਚੱਲ ਮੇਰੀ ਗੱਲ ਸੁਣ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਊਂਗਾ, ਤੁਸੀਂ ਸਹੁੰ ਖਾਓ ਗੁਰੂ ਗ੍ਰੰਥ ਸਾਹਿਬ ਦੀ, ਕਿਰਪਾਨਾਂ ਦੀ ਸਹੁੰ ਖਾਓ ਵੀ ਉੱਤੇ ਮੇਰੇ ਤੇ ਨਜਾਇਜ਼ ਪਰਚਾ ਪਵਾਇਆ ਨਹੀਂ
ਚੱਲ ਆ ਜਾ, ਸਾਰੇ ਕੰਮ ਹਾਂ ਵੀ ਆ। ਮੈਂ ਖਾਣਾ ਖਾਣਾ, ਆ ਜਾ, ਤੁਰ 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 ਆਇਆ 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 ਤੁਰ ਤੁਰ
ਦੱਸ ਬੌਲਾ ਨਹੀਂ ਦੱਸ ਮੈਂ ਕਿਉਂ ਤੁਰੂ ਯਾਰ, ਮੈਂ ਲੈ ਕੇ ਗਿਆ ਗਾ।
ਸੌਂ ਖਾ ਗੁਰਦੁਆਰੇ ਜਾ ਕੇ ਹੁਣ ਤੂੰ ਮੈਂ ਖਾਣਾ ਦੇਖ ਨਾ ਤੂੰ ਗੁਰਦੁਆਰੇ ਜਾਣਾ ਜੇ ਤੂੰ ਵੇਚ ਵੀ ਸੱਚਾ ਹੈਗਾ।
ਲੈ ਮੈਂ ਕਿਉਂ ਜਾਵਾਂ ਗੁਰਦੁਆਰੇ? ਨਾ ਮੈਂ ਕਿਉਂ ਜਾਵਾਂ, ਮੈਂ ਕਾਹਦੇ ਪਿੱਛੇ ਜਾਵਾਂ? ਨਾ ਮੈਂ ਉੱਥੇ ਘਰੇ ਆਂਗਾ, ਮੈਂ ਸੱਚੀ ਆਂਗਾ।
ਲੈ ਵੀ ਗੱਲ ਸੁਣੋ ਮੇਰੀ ਬਾਈ, ਹੁਣ ਇਹ ਹਟਦਾ ਬਾਲਾ ਬੋਲੀ ਜਾਂਦਾ, ਇਹ ਚਾਹੁੰਦਾ ਕੀ ਹੈ?
ਠੀਕ ਆ। ਲੈ ਉਹਦੇ ਤੁਸੀਂ ਉਹ ਕਰਿਆ, ਉਹਦੇ ਵੀ ਤੂੰ ਆ ਕੇ ਇੱਥੇ ਹਵਾ ਕਰਕੇ ਗਿਆਗਾ।
ਸਾਰਾ ਦਿਨ ਇਹ ਵੇਚਦਾ ਚਿੱਟਾ। ਚੁੱਪ ਕਰ ਜਾ ਓਏ, ਬੋਲੀ ਨਾ। ਇਹਦਾ ਬਿਨਾਂ ਗੱਲ ਹਵਾ ਤਾਂ ਹੁਣ ਵੀ ਕਰੀ ਜਾਂਦਾ, ਫਿਰ ਹੁਣ ਮਾਰਨਾ ਚੌਣ ਮਾਰ ਕੇ ਮੈਨੂੰ ਤੈਨੂੰ ਕੀ ਮਿਲੂਗਾ?
ਹਵਾ ਫਿਰ ਤੂੰ ਮਾਰ ਦੇ ਲੈ ਯਾਰ, ਮੈਂ ਆ ਖੜਾ, ਮਾਰ ਦੇ ਮੈਨੂੰ ਯਾਰ। ਹਾਂ ਠੀਕ ਆ, ਐ ਨਹੀਂ ਸੋਸ਼ਲ ਮੀਡੀਆ ਤੋਂ ਰੁਪਈਏ ਮੜਨੇ ਹੁੰਦੇ ਜਿਵੇਂ ਤੁਸੀਂ ਬਣਾਉਣੇ ਹੋ।
ਮੈਂ ਤੈਨੂੰ ਮੇਰੇ ਕੋਲ ਦੁਸ਼ਮਣਾਂ ਤੂੰ ਇੱਕ ਮਿੰਟ ਚੁੱਪ ਕਰ ਜਾ।
ਕਿਹੜਾ ਕੰਜਰ ਕਮਾਉਂਦਾ ਸੋਸ਼ਲ ਮੀਡੀਆ ਤੋਂ
ਹਾਂ
ਨਸ਼ਾ ਵੇਚ ਕੇ ਨਹੀਂ ਵੇਚ
ਪੈਸੇ ਯਾਰ?
ਹਾਂ ਵੇਚਿਆ ਪਹਿਲਾਂ, ਵੇਚਿਆ ਸ਼ਰੇਆਮ ਵੇਚਿਆ, ਠੀਕ ਆ, ਵੇਚਿਆ ਪਹਿਲਾਂ ਸ਼ਰੇਆਮ ਵੇਚਿਆ ਯਾਰ।
ਉੱਨੀ ਲੱਖ ਰੁਪਏ ਹੋਇਆ। ਚੁੱਪ ਕਰ। ਇਹ ਬੰਦਾ ਬਈ ਨਸ਼ਾ ਵੇਚਦਾ ਉੱਨੀ ਲੱਖ ਤੋਂ ਪਹਿਲਾਂ ਰਿਕਵਰਾ ਮੁੰਡਾ ਲੈ ਕੇ ਮਰਿਆ।
ਨਹੀਂ ਆ ਕੀ ਪਤਾ ਕਿੱਥੋਂ ਲੱਗਿਆ ਯਾਰ, ਮੇਰਾ ਨਾਲ ਆ ਨਹੀਂ ਨਾ ਲੈਂਦਾ, ਆ ਬੰਦਾ ਨਹੀਂ ਨਾ ਲੈਂਦਾ, ਨਾ ਲੈਣਾ ਤੂੰ ਮੇਰਾ।
ਇਹਨੇ ਵਿੱਚ ਤੁਹਾਡੇ ਲਾਈਵ ਦੇ ਮੰਨਿਆ ਵੀਡੀਓਆਂ ਨੇ। ਓਏ ਲਈ ਤਾਂ ਜਾਂਦਾ ਇਹ
ਮੈਂ ਯਾਰ ਬੜੇ ਮੈਂ ਤੋਂ ਲੈ ਕੇ, ਮੈਂ ਤੋਂ ਕਿੱਥੋਂ ਲੈ ਕੇ ਆ?
ਇਸੇ ਨਹੀਂ ਲੈ
ਮੇਰੀ ਗੱਲ ਸੁਣ।
ਲੈ ਫੋਨ ਤਾਂ ਕਿਹਨੇ ਕਰਿਆ?
ਹੁਣ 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 ਮੇਰਾ ਨਾ
ਤੂੰ ਫੋਨ ਕਿਹਨੂੰ ਕਰਿਆ?
ਫੋਨ ਚੱਕਿਆ ਕਿਹਨੇ?
ਲੈਂਦਾ।
ਬੜੇ ਮੈਂ ਨੇ ਚੱਕਿਆ ਨਾ ਫੋਨ। ਇੱਕ ਮਿੰਟ, ਓ ਯਾਰ ਮੈਂ ਤੈਨੂੰ ਇੱਕ ਮਿੰਟ,
ਨਹੀਂ, ਤੂੰ ਫੋਨ ਦਾ ਨੰਬਰ ਕਿਹੜੇ ਨੇ ਕਰਿਆ ਸੀ? ਤੇਰੀ ਦਿਖਾ ਦੇ ਇੱਕ ਮਿੰਟ
ਲੈ ਵੀਡੀਓ ਦਿਖਾ, ਦਿਖਾ
ਵੀਡੀਓ ਦਿਖਾਣਾ,
ਤੂੰ ਪਹਿਲਾਂ ਵੀਡੀਓ 'ਚ ਕੀ ਕਿਹਾ?
ਵੀਡੀਓ।
ਬੜੇ ਮੈਂ ਮੈਂ ਚੁੱਪ ਕਰ, ਤੂੰ ਮੁੜ ਕੇ
ਠੀਕ ਆ, ਇਹ ਉਹਨਾਂ ਕੁੱਟੋ ਯਾਰ।
ਗੱਲ
ਵੀਡੀਓ ਦਿਖਾ ਦੇ ਇਹਨੂੰ।
ਸੁਣ, ਤੂੰ ਵੀ ਪਿੰਡ ਦਾ ਬੰਦਾ, ਮੈਂ ਉਹਦੇ ਵੀ ਤੈਨੂੰ ਇਹੀ ਗੱਲ ਕਿਹਾ ਸੀ ਨਾ।
ਬਾਈ, ਇੱਕ ਮਿੰਟ। ਤੂੰ ਨਾ ਕੇ ਹਟਿਆ ਨਹੀਂ, ਤੂੰ ਨਾ ਕੇ ਹਟਿਆ ਨਹੀਂ, ਆ ਦੱਸ।
ਕੌਣ?
ਤੂੰ ਨਾ ਕੇ ਹਟਿਆ ਨਹੀਂ, ਤੂੰ ਦੱਸ ਯਾਰ, ਐ ਦੱਸ ਇੱਕ ਮਿੰਟ।
ਕਿਉਂ ਮੈਂ ਤੈਨੂੰ ਕਿਉਂ ਮੇਰਾ
ਯਾਰ ਇੱਕ ਮਿੰਟ, ਓ ਯਾਰ ਉਹ ਗੱਲ ਹੋ ਤੂੰ ਐ
ਓਏ ਹਾਂ ਆ ਦੇ, ਖੜ ਜਾ।
ਯਾਰ ਮੈਂ ਮੰਨਦਾ ਯਾਰ, ਗੱਲ ਤਾਂ ਸੁਣੋ ਯਾਰ।
ਮੈਂ ਤੈਨੂੰ ਮੈਂ
ਵੀ
ਇਹ ਯਾਰ ਗੱਲ ਸੁਣੋ ਪਹਿਲਾਂ।
ਵੀਡੀਓ ਦਿਖਾਵਾਂ,
ਓ ਫੋਨ ਮੈਂ ਲਾਇਆ ਸੀ ਯਾਰ, ਓਏ ਫੋਨ ਮੈਂ ਲਾਇਆ ਸੀ, ਇਹਦਾ ਲਾਇਆ ਸੀ।
ਇਹ ਵੀਡੀਓ ਆਪਣੇ ਕੋਲ ਹੈਗੀਆਂ ਨੇ, ਵੀਡੀਓ ਆਪਣੇ ਕੋਲ।
ਓ ਯਾਰ ਗੱਲ ਤਾਂ ਸੁਣ ਲਓ ਯਾਰ ਪਹਿਲਾਂ ਯਾਰ।
ਫੋਨ ਕਿਹਨੂੰ ਕਰਾ? ਸੱਚ ਬੋਲਦੀਆਂ ਮੂੰਹੋਂ ਬਣੇ ਇਸ ਨੰਬਰ ਤੇ, ਇਸ ਨੰਬਰ ਤੇ, ਇਸ ਦੇ ਫੋਨ ਤੇ ਕਰੀ ਸੀ ਨਾ।
ਫੋਨ ਮੈਂ ਲਾਇਆ ਸੀ, ਇਹਦੇ ਨੰਬਰ ਤੇ ਲਾਇਆ ਸੀ, ਇਹ ਗੱਲ ਬੜੇ ਮੈਂ ਨੇ ਕਰੀ।
ਇਹਦਾ ਫੋਨ ਬੜੇ ਮੈਂ ਕੋਲ ਕੋਲੇ ਸੀ ਨਾ।
ਫਿਰ ਉਹਦੇ
ਹਾਂ, ਓਏ ਆਇਆ
ਫਿਰ ਮੈਂ ਹੋਰ ਕੀ ਕਹੀ ਜਾਣਾਗਾ?
ਉਹਦੇ ਮੂੰਹ ਤੇ ਵੀ ਕਹੇ।
ਇੱਕ ਮਿੰਟ, ਇੱਕ ਮਿੰਟ ਬਾਈ, ਆਰਾਮ ਉਹ ਠੀਕ ਆ, ਸੱਚ ਹੈ।
ਤੁਹਾਡੇ ਸਾਹਮਣੇ ਕਿਉਂ ਆਉਂਦਾ ਮੈਂ? ਇੱਕ ਮਿੰਟ ਆਰਾਮ ਨਾਲ ਗੱਲ ਸੁਣ, ਆਰਾਮ ਨਾਲ ਗੱਲ ਸੁਣ। ਮੈਂ ਤੁਹਾਡੇ ਕੋਲੇ ਆਇਆ ਨਾ।
ਉਹਦੀ ਗੱਲ ਸੁਣ ਲੈ। ਤੇਰਾ ਫੋਨ ਕਿਹਦੇ ਕੋਲੇ ਆ?
ਕਿਹਦੇ ਕੋਲੇ ਮੇਰਾ ਫੋਨ?
ਤੇਰਾ ਤੇਰਾ ਫੋਨ ਤੇਰੇ ਫੋਨ ਤੇ ਬੜੇ ਵਾਲੀ ਨਾਲ ਗੱਲ ਹੋਈ ਆ ਦੀ।
ਮੇਰਾ ਤਾਂ ਨੰਬਰ ਹੀ ਬੰਦ ਆ, ਮੇਰਾ ਤਾਂ ਫੋਨ ਹੀ ਥਾਣੇ 'ਚ। ਠੀਕ ਆ, ਮੈਨੂੰ ਕੀ ਪਤਾ ਕਿਹੜਾ ਬਣਾਉਣਾ ਓਏ।
ਹਾਂ, ਤੂੰ ਬੜੇ ਮੈਂ ਜਾਣਦਾ ਨਹੀਂ,
ਉਹਦੇ ਨਾਲ ਮੈਂ ਵੀ ਨਾਲ ਗੱਲ ਹੋਈ, ਤੇਰੇ ਨਾਲ ਗੱਲ ਹੀ ਨਹੀਂ ਹੋਈ।
ਲੈ ਆ ਦੇਖ,
ਮੈਂ ਵੀ ਨੂੰ ਜਾਣਦਾ ਨਹੀਂ, ਤੂੰ
ਮੈਂ ਮੈਂ ਇਹਨਾਂ ਇਹਨਾਂ ਕੋਲੇ ਕਿਹਾ
ਆ ਦੇਖ,
ਮੈਂ ਵੀ ਨੂੰ ਜਾਣਦਾ ਨਹੀਂ।
ਮੈਂ ਮੇਰੀ ਗੱਲ ਸੁਣ।
ਆ ਪੁੱਛ, ਆ ਪੁੱਛ, ਆ ਖੜਾ ਯਾਰ, ਤੂੰ ਇੱਕ ਰਖਾ ਦੇਗਾ ਯਾਰ।
ਫੋਨ ਤਾਂ ਨੰਬਰ ਤੇਰਾ ਯਾਰ। ਉਹਨੇ ਦੱਸਿਆ ਯਾਰ ਸਾਨੂੰ। ਪਰ ਮੈਂ ਕਿਉਂ ਰਖਾਵਾਂ ਯਾਰ?
ਠੀਕ ਆ, ਉਹਦੇ ਵੀ ਮੇਰੇ ਤੇ ਨਜਾਇਜ਼ ਪਰਚਾ ਹੋਇਆ, ਤਿੰਨ ਪਰਚੇ ਨਜਾਇਜ਼ ਹੋ ਗਏ ਮੇਰੇ ਤੇ, ਤੈਨੂੰ ਮੈਂ ਦੱਸਾਂ ਗੱਲ।
ਤੇਰੇ ਕੋਈ ਨਜਾਇਜ਼ ਨਹੀਂ ਹੋਇਆ, ਤੂੰ ਵੇਚਦਾ।
ਠੀਕ ਆ, ਹਾਂ
ਲੈ ਵੀ ਗੱਲ ਸੁਣ ਲੈ ਮੇਰੀ ਯਾਰ, ਅੱਜ ਤੋਂ ਬਾਅਦ ਵੇਚੀ ਨਾ।
ਤੂੰ ਵੇਚ, ਮੇਰੀ ਗੱਲ ਸੁਣ ਇੱਕ, ਮੈਂ ਵੇਚਦਾ ਸੀ ਪਹਿਲਾਂ ਸ਼ਰੇਆਮ ਵੇਚਿਆ, ਕਿਸੇ ਤੋਂ ਡਰ ਕੇ ਨਹੀਂ ਵੇਚਿਆ।
ਹਾਂ ਹਾਂ, ਹੁਣ ਨਹੀਂ ਵੇਚਦਾ ਨਾ, ਹੁਣ ਤਾਂ ਨਹੀਂ ਵੇਚਦਾ।
ਠੀਕ ਆ, ਹੁਣ ਜੇ ਜੇ ਤੁਹਾਨੂੰ ਦਿਸ ਗਿਆ ਯਾਰ, ਫੜ ਲਿਆ ਬੰਦਾ, ਕੁਛ ਮਰਜ਼ੀ ਕਰ ਦੋ। ਠੀਕ ਆ, ਕੁਛ ਮਰਜ਼ੀ ਕਰ ਦੋ, ਕੁਛ ਮਰਜ਼ੀ।
ਪਰ ਤੂੰ ਐਂ ਕਰ, ਮੈਂ ਵੇਚਦਾ ਨਹੀਂ ਕਹਾਂ ਤੂੰ। ਤੂੰ ਸੌ ਤੂੰ ਵੇਚਣਾ ਭਾਈ।
ਜਦੋਂ ਮੈਂ ਤੈਨੂੰ ਗੱਲ ਹੀ ਮੁਕਾਤੀ, ਜੇ ਵੇਚਦਾ ਦਿਸ ਗਿਆ ਤੂੰ ਫੜ ਲਿਆ।
ਉਹ ਯਾਰ ਮੈਂ ਕਿਹਾ ਯਾਰ, ਜੋ ਨੰਬਰ ਕਿਹਾ ਵੀ ਮੈਂ ਕਿਹਾ ਵੀ ਆਹ ਮੂੰਹ ਤੇ ਵੀ ਕਹੀ ਜਾਂਦਾ।
ਮੈਂ ਕਿਉਂ ਗੁਰਦੁਆਰੇ ਚੜੂ ਯਾਰ, ਮੈਂ ਕਿਉਂ ਗੁਰਦੁਆਰੇ ਚੜੂ?
ਤੇਰੇ ਮੂੰਹ ਤੇ ਵੀ ਕਹੀ ਜਾਣੀ, ਤੇਰੇ ਫੋਨ ਇਹਨੇ ਬਾਬਾ ਕਿਹਾ ਝੂਠ ਕਾਹਤੋਂ ਮਾਰਨ ਲੱਗੇ ਯਾਰ?
ਤੂੰ ਮੇਰੀ ਗੱਲ ਸੁਣ ਬਾਬਾ, ਸੌ ਓਏ ਮੈਥੋਂ ਲੈ ਕੇ ਗਿਆ।
ਇਹਨੂੰ ਕਿਉਂ ਡਰਾਉਣਾ ਤੂੰ?
ਤੈਥੋਂ ਮੈਂ ਕਿਹਾ ਵੀ ਨਹੀਂ, ਮੈਂ ਮੈਂ ਕਿਹਾ ਵੀ ਨਹੀਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆ ਪਏ ਨੇ ਕੈਮਰੇ, ਜੇ ਇੱਥੋਂ ਕੋਈ ਲੈ ਕੇ ਗਿਆ ਉਹ ਮਰਜ਼ੀ ਕਰ।
ਚੱਲ ਕੈਮਰੇ ਦਿਖਾ ਤੇਰੇ ਘਰੇ ਮੇਵੀ ਵਾਲਾ ਦਿਖਾ ਦੇ, ਕਿਹੜਾ ਮੇਵੀ ਵਾਲਾ ਦਿਖਾ।
ਆ ਜਾ, ਆ ਜਾ ਤੂੰ ਆ, ਮੈਂ ਵੀ ਦਿਖਾ ਦੇ ਤੂੰ ਆ, ਆ ਜਾ ਤੂੰ ਆ, ਇੱਕ ਜਾ
ਮੈਂ ਨਹੀਂ ਜਾਂਦਾ ਅੰਦਰ ਅੰਦਰ। ਉਹ ਤੂੰ ਨਾ ਮੈਨੂੰ ਘਰੇ
ਔਰ ਐਂ ਘਰੇ ਨਹੀਂ ਵੜਨਾ ਆਪਾਂ।
ਉਹ ਮੈਂ ਘਰੇ ਤੂੰ ਵੀਡੀਓ ਬਣਾ ਕੇ
ਆਇਆ ਤੂੰ, ਆ ਜਾ, ਤੂੰ ਲੈ ਕੇ ਗਿਆ, ਤੂੰ ਕਹਿਣਾ ਨਾ ਲੈ ਕੇ ਗਿਆ, ਆਇਆ ਉਹ ਭਈਆ ਵੀਡੀਓ।
ਮੇਰੀ ਗੱਲ ਸੁਣ, ਤੇਰਾ ਘਰ ਹੈ, ਭੈਣਾਂ ਨੇ, ਮਾਵਾਂ ਨੇ, ਤੂੰ ਵੀਡੀਓ ਬਣਾ।
ਬਾਈ ਭੈਣਾਂ ਸਾਰਿਆਂ ਦੀ ਨੇ, ਤੁਹਾਡੇ ਕਿਹੜਾ ਇਹ ਨਹੀਂ ਭੈਣਾਂ?
ਹਾਂ ਫਿਰ ਮੈਂ ਤੈਨੂੰ ਤਾਂ ਕਹਿਣਾ ਤੂੰ ਵੀਡੀਓ ਬਣਾ ਕੇ ਉਹ ਮੈਂ ਕਿਵੇਂ ਆ ਜੂ?
ਫੇਰ ਤੂੰ ਘਰੇ ਆ ਜਾ, ਤੂੰ ਘਰੇ ਆ ਜਾ, ਤੂੰ ਘਰੇ ਆ ਯਾਰ, ਜੇ ਮੈਂ ਉਥੋਂ ਲੈ ਕੇ ਗਿਆ ਨਾ, ਉਹ ਪਿਆ ਕੈਮਰੇ, ਤੂੰ ਮਰਜ਼ੀ ਕਰਦੀ, ਉਹ ਮਰਜ਼ੀ ਜੋ ਕੁਛ ਕਰਨਾ ਉਹੀ ਕਰਦੀ।
ਤੂੰ ਕੱਲ ਨੂੰ ਕੋਈ ਗੱਲ ਹੋਰ ਗੱਲ ਬਣਾ। ਮੇਰੀ ਆ ਮੇਰੀ ਆ
ਤੂੰ ਅੰਦਰ ਆ, ਆ ਜਾ, ਅੰਦਰ ਆ ਜਾ।
ਇੱਕ ਇੱਕ ਮਿੰਟ, ਆਪਾਂ ਸਾਰੇ ਪਿੰਡਾਂ ਤੋਂ ਪੁੱਛਣਾ ਬਾਬਾ, ਸਾਰੇ ਪਿੰਡਾਂ ਤੋਂ ਪੁੱਛਣਾ।
ਸਾਰੇ ਭਾਈ ਆਪਣਾ ਜੇ ਆਪਣੇ ਤੋਂ ਕੁਛ ਲੈ ਕੇ ਵੀ ਗਿਆ ਹੋਇਆ, ਪਿਆ ਕੈਮਰੇ, ਉਹ ਮਰਜ਼ੀ ਕਰਦਾ।
ਤੂੰ ਮੇਰੀ ਵਾਲਾ ਕੌਣ ਹੈ? ਕਿਹਦੇ ਨੰਬਰ ਤੇ ਫੋਨ ਕਾਹਤੋਂ ਕਰਦਾ ਗਾ ਉਹ?
ਠੀਕ ਆ, ਕਿਹਦੇ ਫੋਨ ਤੇ? ਮੇਰਾ ਫੋਨ ਹੀ ਭਰਦਾ ਭਰਾਵਾ, ਤੇਰਾ ਫੋਨ ਆਇਆ ਤਾਂ ਮੈਂ ਉਹ ਤਾਂ ਦਿਨ ਹੋ ਜਾਣਗੇ ਨੂੰ ਯਾਰ।
ਗੱਪ ਮਾਰੀ ਜਾਂਦਾ ਹੁਣ ਕਿੱਥੇ ਤੇ ਆਉਂਦਾ। ਓਏ ਇਹਦੇ ਲਾ ਯਾਰ ਭੈਣ ਦਾ ਯਾਰ, ਇਹ ਦੋ ਨੂੰ
ਤੂੰ ਵੀ ਇਹਦੀ ਵੀਡੀਓ ਪਈ, ਇਹਦੀ ਵੀਡੀਓ ਪਈ ਆਪਣੇ ਕੋਲੇ, ਵੀਡੀਓ ਪਈ ਹੈ ਇਹਦੀ।
ਯਾਰ ਮੈਂ ਕਹਿਣਾ ਤੈਨੂੰ, ਮੈਂ ਨੰਬਰ ਤਾਂ ਉਹਦਾਗਾ, ਨੰਬਰ ਉਹਦਾਗਾ,
ਲੈ ਵੀ ਪਿੰਡ ਵਾਲੇ ਤੁਸੀਂ ਆ ਜਾਓ, ਉਹਨੂੰ
ਤੇਰੀ।
ਮੂੰਹ ਤੇ ਕਹੀ ਜਾਂਦਾ।
ਨਹੀਂ ਮੰਨਦਾ। ਆਪਾਂ ਤੈਨੂੰ ਗੁਰਸਿੱਖ ਕਰਕੇ ਕਹਿੰਦੇ ਸੀ ਵੀ ਭਾਈ
ਸੌ ਖਾ ਲਾ, ਮੇਰੀ ਗੱਲ ਸੁਣ,
ਮੈਂ ਕਹੀ ਜਾਂਦਾ ਵੀ ਨੰਬਰ ਉਹਦਾ ਹੈਗਾ, ਗੱਲ ਉਹ
ਗੁਰਸਿੱਖਾਂ
ਗੁਰਸਿੱਖ ਦਾ
ਕਰਦਾਗਾ ਫੋਨ ਤੇ।
ਮੈਂ ਤੇਰਾ ਕੋਈ ਨਹੀਂ ਕਰਦਾ।
ਤੂੰ ਵੀ ਆ, ਗੁਰਸਿੱਖ ਦਾ ਤੂੰ ਵੀ ਆ।
ਹਾਂ ਮੈਂ ਤੈਨੂੰ ਫੇਰ ਖਾਣ ਜਾਂਦਾ।
ਸੌ ਖਾ ਜਾ ਗੁਰਦੁਆਰੇ ਦੀ, ਤੂੰ ਵੀ ਖਾ ਜਾ ਵੀ ਉਹਦੇ ਮੈਥੋਂ ਚਿੱਟਾ ਫੜਿਆ ਸੀ ਵੀ ਮੈਂ ਕਿੱਥੇ ਸੀ, ਤੁਸੀਂ ਮੇਰਾ ਨਾਂ ਰਖਾਇਆ, ਤੂੰ ਰਖਾਇਆ ਨਹੀਂ।
ਹਾਂ ਸੌ ਖਾਨਾ ਜਮਾ ਖਾਨਾ ਮੈਂ ਖਾਨਾ ਕਿਤੋਂ ਮੈਂ ਕਿਤੇ ਤੇਰੇ ਬੰਦੇ ਤੋਂ ਤੇਰੇ ਬੰਦੇ ਤੋਂ ਫੜਿਆ, ਤੇਰੇ ਬੰਦੇ ਤੋਂ ਫੜਿਆ ਗੁਰਦੁਆਰੇ ਸੌ, ਤੇਰੇ ਬੰਦੇ ਤੋਂ ਫੜਿਆ ਗੁਰਦੁਆਰੇ, ਤੇਰੇ ਘਰੋਂ ਦੀਪੂ ਉਹੀ ਉਹੀ ਤੇਰੇ ਕੇ ਕਿੰਨੇ ਤਾਂ ਬੰਦੇ ਫਸਾ ਤੇ ਤੂੰ ਪਿੰਡ ਦੇ ਯਾਰ, ਖੜ ਜਾ, ਕਿੰਨੇ ਬੰਦੇ ਤੇਰੇ ਪਿੰਡ ਦੇ ਫਸ ਗਏ ਚਿੱਟੇ ਤੋਂ?
ਤੂੰ ਕਹੇ ਤੂੰ ਅੰਦਰ ਅੰਦਰ ਕਿਹੜੇ ਬੰਦੇ ਤੋਂ ਫੜਿਆ? ਕਿਹੜਾ ਬੰਦਾ ਲੈ, ਬੰਦਾ ਕਿਹੜਾ ਬੰਦਾ ਲਿਆ? ਬੰਦਾ ਲਿਆ ਫਿਰ ਤੂੰ ਬੰਦਾ ਤੂੰ ਉਹ ਨਹੀਂ ਫੜਿਆ ਨਹੀਂ। ਉਹ ਪਿੰਡ ਦੇ ਯਾਰ ਜਦੋਂ ਕਰਦੇ ਸੀ ਉਦੋਂ ਫਸਦੇ ਵੀ ਸੀ।
ਤੂੰ ਹੀ ਬਕਾਉਣਾ ਜਵਾਕਾਂ ਤੋਂ ਹੈ।
ਹੁਣ ਤੂੰ ਨਜਾਇਜ਼, ਤੂੰ ਨਜਾਇਜ਼ ਹੈ ਨਾ ਤੇ ਆ ਦੇਖੀ, ਤੂੰ ਆ ਜਾ ਅੰਦਰ, ਆ ਜਾ ਤੂੰ, ਆ ਜਾ ਤੂੰ, ਵੀਡੀਓ ਦਿਖਾਉਣਾ ਤੈਨੂੰ ਅੰਦਰ, ਵੀਡੀਓ ਦਿਖਾਉਣਾ, ਆ ਜਾ, ਆ ਜਾ ਅੰਦਰ ਆ ਜਾ।
ਓਏ ਬਾਈ ਇੱਕ ਮਿੰਟ, ਕਿਹੜੇ ਕਿਹੜੇ ਮੈਂ ਕੋਈ ਨਹੀਂ ਜਾਣੀ, ਕਿਹੜੇ ਕਿਹੜੇ ਬੰਦੇ ਫਸੇ ਨੇ? ਓਏ ਇੱਧਰ ਆ ਕੇ ਬਣਾ ਕੇ ਲਿਆ ਆ। ਇੱਕ ਮਿੰਟ ਖੜ ਜਾ ਓਏ ਇਧਰ ਰੌਲਾ ਹੈਗਾ ਬਾਈ, ਬਾਈ
ਰੌਲਾ ਪਾਉਂਗਾ ਯਾਰ, ਤੂੰ ਨਜਾਇਜ਼ ਕਿਵੇਂ ਆਇਆ ਸਾਡੇ ਘਰੇ?
ਜਮਾ ਜਾ ਆਇਆ ਓਏ, ਜਮਾ ਜਾ ਆਇਆ ਤੇਰਾ ਸਾਰਾ ਪਿੰਡ ਖੜਾ।
ਹੈਂ ਕਿਵੇਂ ਆਇਆ? ਲੈ ਮਾਰ, ਮਾਰ ਮੈਨੂੰ, ਆ ਖੜਿਆ ਮੈਂ, ਮਾਰ, ਮਾਰ ਮੇਰੇ, ਮਾਰ ਮੇਰੇ, ਮਾਰ ਯਾਰ।
ਉਹ ਨਹੀਂ ਮਾਰਦੇ ਤੇਰੇ, ਕਿਉਂ ਮਾਰਾਂਗੇ ਤੇਰੇ? ਕਿਉਂ ਮੈਂ ਤਾਂ ਕੁਛ ਵੀ ਨਹੀਂ ਮਾਰਾ ਤੇਰੇ ਵੀ ਕਿਉਂ ਮਾਰੂ?
ਠੀਕ ਆ ਓਏ, ਤੁਸੀਂ ਹਰ ਇੱਕ ਦੇ ਤੁਸੀਂ ਨਾ ਢਾਹ ਕੇ ਹਰ ਇੱਕ ਦੇ ਇਹੋ ਜਿਹੇ ਗਰੀਬ ਤੋਂ ਨਾਰ ਖਾ ਕੇ ਹਰ ਇੱਕ ਦਾ ਉਹ ਕਰ ਦਿੰਦੇ ਹੋ। ਠੀਕ ਆ, ਹਾਂ ਹਾਂ
ਉਹ ਕਿਉਂ ਕਿਉਂ ਤੂੰ ਚਾਹੁੰਦਾ ਮੈਨੂੰ ਮਾਰਨ ਨੂੰ ਪੱਕਾ?
ਲੈ ਮਾਰ, ਮਾਰ ਮੇਰੇ, ਲੈ ਮਾਰ, ਲੈ ਮਾਰ, ਮਾਰ, ਮਾਰ।
ਤੁਹਾਨੂੰ ਪੁਲਿਸ ਵਾਲੇ ਹਵਾ, ਤੁਹਾਨੂੰ ਪੁਲਿਸ ਵਾਲੇ, ਇਹਨੂੰ ਪੁਲਿਸ ਵਾਲੇ ਫਸਾਉਂਦੇ ਭਾਈ। ਸੁਣ ਲਓ ਗੱਲ,
ਆ ਛੱਡ ਓਏ, ਆ ਛੱਡ, ਆ ਛੱਡ, ਤੈਨੂੰ ਮੈਂ
ਯਾਰ ਮੈਂ ਤੈਨੂੰ ਹੁਣ ਉਹੀ ਮੰਨੀ ਜਾਂਦਾ ਯਾਰ, ਜਿਹੜਾ ਕੋਈ ਕਿਹਾ ਮੈਂ ਉਹ ਤੇ ਮੰਨੀ ਜਾਂਦਾ, ਧੱਕੇ ਨਾਲ ਤੈਨੂੰ ਕਿਹਾ ਸੀ।
ਜੇ ਮੈਂ ਤੋਂ ਚੀਜ਼ ਫੜੀ ਆ ਫੇਰ ਫੜ, ਠੀਕ ਆ? ਆ ਛੱਡ, ਆ ਛੱਡ, ਤੈਨੂੰ ਮੈਂ ਗੱਲ ਦੱਸ, ਮੈਂ ਤੈਨੂੰ ਕਹਿਤਾ ਨਾ ਤੈਨੂੰ ਮੈਂ।
ਸਾਰਾ ਸਾਰਾ ਪਿੰਡ ਦੇਖੀ ਜਾਂਦਾ ਭਾਈ, ਦੇਖ ਲਓ
ਓਏ ਛੱਡ, ਦੇਖੀ ਜਾਵੇ ਯਾਰ, ਦੇਖੀ ਜਾ, ਸ਼ਰੇਆਮ ਦੇਖੇ, ਠੀਕ ਆ?
ਹਾਂ ਇਹ ਵੇਚਦਾ ਪਿੰਡਾਂ ਵਾਲੇ ਦੱਸੋ ਵੇਚਦਾ ਨਸ਼ਾ ਕਿ ਨਹੀਂ ਵੇਚਦਾ ਇਹ?
ਵੇਚਦਾ ਕਹੀ ਜਾਵੇ, ਤੂੰ ਮਰਜ਼ੀ ਕਰੀ ਆ।
ਆਇਓ ਪਿੰਡਾਂ ਵਾਲਿਓ,
ਛੱਡ ਓਏ, ਮੈਂ ਤੈਨੂੰ ਕਹਿਤਾ ਨਾ ਝੋਟਾ, ਫਿਰ ਫਿਰ ਕਹੇਗਾ
ਓਏ ਥੋੜੀ ਜ਼ਮੀਰ ਜਾਗਦੀ ਕਿ ਨਹੀਂ ਜਾਗਦੀ? ਮਾੜਾ ਬੋਲੋ ਤਾਂ ਸਹੀ।
ਪਿੰਡਾਂ ਵਾਲੇ ਦੱਸੋ ਇਹ ਨਸ਼ਾ ਵੇਚਦਾ ਕਿ ਨਹੀਂ ਵੇਚਦਾ?
ਐਵੇਂ। ਮੇਰੀ ਗੱਲ ਸੁਣ ਲਾ,
ਪਿੰਡਾਂ ਵਾਲੇ ਬੋਲੋ।
ਹਾਂ ਬਾਈ ਵੇਚਦਾ ਵੇਚਦਾ, ਮੈਂ ਵੀ ਵੇਚ ਕੇ ਆਇਆ ਹੁਣ।
ਤੇਰੇ ਤੂੰ ਆ ਪਰਚੇ ਪਵਾਏਗਾ ਤੂੰ। ਹਾਂ, ਜੇ ਤੇਰੇ ਆ ਗਿਆ ਕੇ ਬੋਲੋ ਯਾਰ, ਚੱਲ ਕੇ
ਵੇਚਦਾ ਕੇਸਾਂ ਦੇ ਮੇਰੇ ਹੱਥ ਪੈ ਜਾਣਗੇ ਤੇਰੇ, ਜਿਵੇਂ ਤੂੰ ਇਹਨਾਂ ਤੇ ਪਰਚੇ
ਤੇ ਤੇਰੇ ਤੇ ਵੀ ਦੇਖੇ ਹੁਣ।
ਹਾਂ ਹਾਂ
ਨਾ ਹੁਣ ਹੁਣ ਪੁੱਛ ਇੱਧਰ, ਪੁੱਛਾਂ ਬੁੜੀਆਂ ਖੜੀਆਂ, ਕਿਹਨੇ ਦੇਖਿਆ?
ਓਏ ਆ ਤੇਰੇ ਪਿੰਡ ਦੇ ਨੇ ਤੇਰੇ ਸਾਰਾ ਪਿੰਡ
ਪਿੰਡ ਦੇ ਖੜੇ ਨੇਗੇ।
ਸਾਰਾ ਪਿੰਡ ਦਾ ਭੈਣ ਚਦਾਉਂਦਾ ਬਹਿਰਾ ਇਹਨਾਂ ਨਾਲ, ਬਹਿਰਾ ਲੜਾਈ ਆ ਮੇਰੀ ਲੈ, ਹਾਂ ਸਾਰੇ ਨਾਲ ਹੀ ਆ ਮੇਰੀ ਤਾਂ ਯਾਰ।
ਸਾਰੇ ਪਿੰਡ ਨੂੰ ਗਾਲ ਕਿਵੇਂ ਕੱਢਦਾ ਤੂੰ?
ਤੂੰ ਦੱਸ ਕੀ ਕਰ ਦੇਂਗਾ ਫਿਰ?
ਯਾਰ ਛੱਡ ਯਾਰ, ਤੂੰ ਕਾਹਨੂੰ ਬਾਬਾ ਕਾਹਨੂੰ ਯਾਰ,
ਹਾਂ, ਕੀ ਕਰ ਦੇਂਗਾ ਫਿਰ ਤੂੰ?
ਆਪਾਂ ਭਾਈ ਲੜਦੇ ਨਹੀਂ ਆਇਆ।
ਲੜਨਾ ਨਹੀਂ ਆਏ, ਝੋਟੇ ਲੜਨਾ ਨਹੀਂ ਆਏ ਆਪਾਂ।
ਲੜਨਾ ਨਹੀਂ ਯਾਰ, ਕੋਈ ਨਾ ਕੋਈ ਨਾ ਕੋਈ ਨਾ, ਉਹਦਾ ਜਾਣ ਕੇ ਕਹਿੰਦਾ ਯਾਰ।
ਗੱਲ ਲੜਨ ਦੀ, ਲੜਨ ਕੌਣ ਆਇਆਗਾ? ਜੇ ਕਰਨ ਤੇ ਆ ਕੇ ਸਾਰਾ ਕੁਝ ਹੋ ਫਿਰ।
ਹਾਂ
ਇਹ ਭਾਲਦਾ ਇਹਨੂੰ ਇਹ। ਉਹ ਮਾਤਾ ਤੇਰੀ ਹਿੰਮਤ ਹੈ ਨਹੀਂ, ਹਾਂ ਜੇ ਤੇਰਾ ਪੁੱਤ ਮਰ ਗਿਆ ਟੀਕਾ ਲਾ ਕੇ ਉੱਦੇ ਮਰੇਗੀ।
ਕੋਈ ਜ਼ਮੀਰ ਮਰਿਆ ਤੁਹਾਡਾ, ਤੁਸੀਂ ਮਾੜਾ ਤਾਂ ਬੋਲੋ ਵੀ ਵੇਚਦਾ ਨਸ਼ਾ ਇਹ।
ਨਹੀਂ ਬੋਲਦਾ ਆ ਬੁੜੀਆਂ ਨੇ ਭਾਈ, ਇੱਧਰ ਲਿਆਓ ਕੈਮਰੇ।
ਨਹੀਂ ਬੋਲਦੇ ਹੈਗੇ।
ਆ ਬੁੜੀਆਂ ਨੇ ਜਵਾਬ ਕਹਿੰਦੀਆਂ।
ਖੜ ਜਾ ਖੜ ਜਾ ਖੜ ਜਾ, ਲੜਨਾ ਨਹੀਂ ਲੜਨਾ ਨਹੀਂ ਲੜਨਾ ਨਹੀਂ। ਉਹਦਾ ਜਾਣ ਕੇ ਕਹਿੰਦਾ ਲੜਨਾ ਨਹੀਂ, ਆਪਾਂ ਪੁਲਿਸ ਬੁਲਾਵਾਂਗੇ।
ਉਹ ਪਿੰਡ ਵਾਲਾ ਥੋੜਾ ਜ਼ਮੀਰ ਮਰਿਆ, ਪਿੰਡ ਵਾਲਾ ਮਰਿਆ ਜ਼ਮੀਰ।
ਆ ਲਾਈਵ ਬਣਾਈ ਚਲੋ, ਵੀਡੀਓ ਬਣਾਈ ਚਲੋ।
ਵੀਡੀਓ ਬਣਾਈ ਚੱਲ ਬਾਈ।
ਪੱਤਰਕਾਰ ਕਿੱਥੇ ਆਇਓ? ਇਹ ਤੇ ਭਾਈ ਪੰਦਰਾਂ ਸੋਲਾਂ ਪਰਚੇ ਚ ਨਾਲ ਕਿਹੜਾ ਸੀ ਦਾ ਦੂਜਾ ਚਮਚਾ ਦਾ?
ਮੈਂ ਵਾਲਾ ਮੈਂ ਵੀ ਤਾਂ ਹੀ ਓਏ ਤੂੰ ਇੱਕ ਜ਼ਬਾਨ ਤੇ ਉੱਪਰ ਤਾਂ ਹੈਗਾ ਯਾਰ, ਤਾਂ ਤਾਂ ਖੜਾ
ਓਏ ਜਿਹੜਾ ਉਹ ਚਿੱਟਾ ਦੇ ਖੜਾ ਉਹ ਤਾਂ ਖੜੇ ਸਾਰੇ ਬੰਦੇ, ਤਾਂ ਖੜੇ ਆ ਸਾਰੇ।
ਐਵੇਂ ਚੱਲੋ, ਐਵੇਂ ਉਹ ਐਵੇਂ ਚੱਲੋ ਤਾਂ ਉਹੀ ਮਰੀ ਜਾਂਦਾ ਤਾਂ।
ਪੁਲਿਸ ਨੂੰ ਬੁਲਾ, ਪੁਲਿਸ ਨੂੰ ਫੋਨ ਕਰ,
ਆਪਾਂ ਕਿਉਂ ਜਾਣਾ?
ਪੁਲਿਸ ਨੂੰ ਕਰ ਫੋਨ, ਪੁਲਿਸ ਨੂੰ
ਹੋਰ ਆਪਾਂ ਕਿਉਂ ਜਾਣਾ?
ਪੁਲਿਸ ਨੂੰ ਫੋਨ ਕਰੀ ਕਰੀ ਸਤਾਨਵੇਂ।
ਓਏ ਤੂੰ ਨਾ ਬਾਈ ਇਹਨੂੰ ਇਹਨੂੰ ਰੱਖੋ, ਖੜਾ। ਮੇਰਾ ਫੋਨ ਝੋਟੇ ਕੋਲੇ ਆ।